પાકੜા બ્યાસ મેનેજમેન્ટ બોર્ડ બીબીએમબી ਜਿਹੜਾ ਬੋਰਡ ਸਾਡੇ ਪਾਣੀਆਂ ਦੇ ਫੈਸਲੇ ਲੈਂਦਾ ਪਹਿਲਾਂ ਤਾਂ ਉਹ ਬੋਰਡ ਵਿੱਚੋਂ ਪਿਛਲੇ ਸਮੇਂ ਦੇ ਵਿੱਚ ਕੇਂਦਰ ਦੀ ਬੀਜੇਪੀ ਸਰਕਾਰ ਨੇ ਸਾਡਾ ਪੰਜਾਬ ਦਾ ਨੁਮਾਇੰਦਾ ਜਿਹੜਾ ਬੋਰਡ ਦੇ ਵਿੱਚ ਬੈੰਦਾ ਸੀ ਕੋਈ ਬਾਹਰ ਕਰ ਦਿੱਤਾ ਗਿਆ ਭਗਵਾਨਤਮਾਨ ਸਰਕਾਰ ਨੇ ਕੋਈ ਉਹਦਾ ਵਿਰੋਧ ਨਹੀਂ ਕੀਤਾ ਕੋਈ ਇਤਰਾਜ਼ ਨਹੀਂ ਜਤਾਇਆ ਸਿਰਫ ਇੱਕ ਦੋ ਫੋਕੇ ਬਿਆਨ ਲਾ ਕੇ ਵੇਲੇ ਹੋ ਗਏ ਉਹਦਾ ਨਤੀਜਾ ਇਹ ਹੋਇਆ ਕਿ ਕੱਲ ਇਹ BBMB ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਫੈਸਲਾ ਕਰ ਦਿੱਤਾ ਕਿ ਪੰਜਾਬ ਦਾ 8500 ਕਿਊਸਿਕ ਹੋਰ ਵਾਧੂ ਪਾਣੀ ਹਰਿਆਣੇ ਨੂੰ ਦੇ ਦਿੱਤਾ ਗਿਆ ਜਿਹੜਾ ਕਿ ਕੱਲ ਫੈਸਲਾ ਕਰਤਾ ਤੇ ਪਾਣੀ ਜਾ ਰਿਹਾ ਹਾਲਾਤ ਇਹ ਨੇ ਕਿ ਇਹਦੇ ਤੇ ਪੰਜਾਬ ਦੇ ਭਾਜਪਾ ਦੇ ਲੀਡਰ ਹੁਣ ਕੀ ਕੇਂਦਰ ਅੱਗੇ ਜਿੱਕ ਢਾ ਕੇ ਲੜਨਗੇ ਜਾਖੜ ਸਾਹਿਬ ਸਾਹਿਬ ਤੁਸੀਂ بڑے ਬਿਆਨ ਦਿੰਦੇ ਹੋ ਪੰਜਾਬ ਦੇ ਕਿ ਤੁਸੀਂ ਹੁਣ ਇੱਕ ਢਾ ਕੇ ਲੜਾਈ ਲੜੋਗੇ ਸਿਰਫ ਅੰਨਾ ਤੱਕ ਗੱਲ ਨਹੀਂ ਚਲਣੀ ਕਿ ਤੁਸੀਂ ਗੋਂਗਲੋਂ ਤੋਂ ਮਿੱਟੀ ਝਾੜ ਕੇ ਸਿਰ ਬਿਆਨ ਦੇ ਕੇ ਇਹ ਦਿੱਲੀ ਏਜੰਡੇ ਵਾਲੇ ਭਵਾਂ ਕਾਂਗਰਸ ਵਾਲੇ ਨੇ ਭਵਾਂ ਭਾਰਤੀ ਜਨਤਾ ਪਾਰਟੀ ਵਾਲੇ ਨੇ ਤੇ ਜਿਹੜੇ ਰਲੇ ਹੋਏ ਨੇ ਨਾਲ ਭਗਵੰਤ ਮਾਨ ਸਾਹਿਬ ਅਸੀਂ ਪਹਿਲੇ ਹੀ ਕਹਿੰਦੇ ਸੀ ਕਿ ਜਿਵੇਂ ਕੈਪਟਨ ਮਨਿੰਦਰ ਭਾਜਪਾ ਨਾਲ ਰਲਿਆ ਹੋਇਆ ਸੀ ਉਸੇ ਤਰ੍ਹਾਂ ਭਗਵੰਤ ਮਾਨ ਵੀ ਭਾਜਪਾ ਨਾਲ ਰਲਿਆ ਹੋਇਆ ਐਂਡੇ 'ਚ ਜਾਵੇਗਾ ਵੀ ਉਸੇ ਪਾਰਟੀ 'ਚ ਤਾਈਓ ਕੋਈ ਵਿਰੋਧ ਨਹੀਂ ਕਰ ਰਿਹਾ ਸਿਰਫ ਗੋਂਗਲੋਂ ਤੋਂ ਮਿੱਟੀ ਝਾੜ ਰਿਹਾ ਤੇ ਸਾਡਾ ਪਾਣੀ ਅਗਲੇ ਲੈ ਕੇ ਚਲੇ ਗਿਆ ਜਿਹੜੇ ਪਾਣੀਆਂ ਲਈ ਕਿੰਨਾ ਸੰਤਾਪ ਪੰਜਾਬ ਨੇ ਭੋਗਿਆ ਕਿੰਨੀ ਲੜਾਈ ਕਿੰਨਾ ਖੂਨ ਖਰਾਬਾ ਅੱਗ ਪੰਜਾਬ ਨੂੰ ਲੱਗੀ ਹੈ ਪਾਣੀਆਂ ਦੇ ਹੱਕਾਂ ਲੈ ਕੇ ਜਦੋਂ ਦਾ ਦੇਸ਼ ਜਾਗ ਹੋਇਆ ਸਾਡੇ ਨਾਲ ਤੱਕੇ ਦੇ ਤੱਕਾ ਹੁੰਦਾ ਜਾ ਰਿਹਾ ਫਿਰ ਅਕਲ ਆਮ ਆਦੀ ਪਾਰਟੀ ਨੇ ਮਿਲੀ ਭੁਗਤ ਕਰਕੇ ਕੇਂਦਰ ਸਰਕਾਰ ਦੀ ਬੀਜੇਪੀ ਦੇ ਨਾਲ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਾ ਦਿੱਤਾ ਪੰਜਾਬੀਓ ਮੇਰੀ ਬੇਨਤੀ ਹੈ ਇਕੱਠੇ ਹੋ ਤੱਕੜੇ ਹੋ ਤਾਂ ਸਮਝੋ ਕਿ ਜਿਹੜੀਆਂ ਪਾਰਟੀਆਂ ਇਹ ਦਿੱਲੀ ਝੰਡਾ ਪਾਰਟੀਆਂ ਨੇ ਦਿੱਲੀ 'ਚ ਕਹਿੰਦੇ ਨੇ ਕਿ ਦਿੱਲੀ ਨੂੰ ਪਾਣੀ ਚਾਹੀਦਾ ਹਰਿਆਣੇ ਦੀ ਵੋਟਾਂ ਆਜਨ ਤਾਂ ਹਰਿਆਣੇ 'ਚ ਕਹਿੰਦੇ ਨੇ ਕਿ ਸਾਨੂੰ ਪਾਣੀ ਚਾਹੀਦਾ ਇਹ ਸਾਰੇ ਰਲੇ ਹੋਏ ਨੇ ਇਹਨਾਂ ਨੇ ਦੂਜੇ ਸੂਬਿਆਂ ਨੂੰ ਦੇਖ ਕੇ ਚੱਲਣਾ ਸਿਰਫ ਪੰਜਾਬ 'ਚ ਆਪਾਂ ਨੂੰ ਬਿਆਨਾਂ ਤੋਂ ਇਲਾਵਾ ਕੁਝ ਨਹੀਂ ਮਿਲਣਾ ਪਹਿਲਾਂ ਵੀ ਅਕਾਲੀ ਦਲ ਨੇ ਪੂਰੀ ਮੋਰਚੇ ਤੋਂ ਲੈ ਕੇ ਬੜੀ ਲੰਬੀ ਲੜਾਈ ਇਹ ਪਾਣੀਆਂ ਦੇ ਹੱਕਾਂ ਨੂੰ ਲੈ ਕੇ ਪੰਜਾਬ ਦੇ ਹੱਕਾਂ ਨੂੰ ਲੈ ਕੇ ਲੜੀ ਆ ਜਦੋਂ ਦਾ ਦੇਸ਼ ਆਜ਼ਾਦ ਹੋਇਆ ਸਾਡੇ ਨਾਲ ੱੱਕੇ ਤੇ ੱੱਕਾ ਹੁੰਦਾ ਜਾ ਰਿਹਾ ਇੱਕ ਵਾਰ ਫੇਰ ਮੈਂ ਸਾਹਮਣੇ ਆ ਕਿ ਜਿਹੜਾ ਉਹ ਨੁਮਾਇੰਦਾ ਸਾਡਾ ਬੀਬੀ ਐਮਬੀ ਵਿੱਚੋਂ ਬਾਹਰ ਕੀਤਾ ਗਿਆ ਸੀ ਉਹ ਇਸੇ ਕਰਕੇ ਕੀਤਾ ਗਿਆ ਸੀ ਜਿਹੜਾ ਪਾਣੀ ਸਾਡਾ ਚੁੱਕ ਕੇ ਲੈ ਗਏ ਸੋ ਮੇਰੀ ਬੇਨਤੀ ਆ ਪੰਜਾਬੀਆਂ ਨੂੰ ਇਕੱਠੇ ਹੋ ਆਪਾਂ ਨੂੰ ਇਕੱਠੇ ਹੋ ਕੇ ਇਕਜਟ ਹੋ ਕੇ ਇੱਕ ਪਲੇਟਫਾਰਮ ਤੇ ਹੋ ਕੇ ਆਪਣੇ ਹੱਕਾਂ ਲਈ ਲੜਨ ਦੀ ਲੋੜ ਹੈ ਵੀ ਇਹਨਾਂ ਨੇ ਪੰਜਾਬ ਦੀ ਜ਼ਮੀਨ ਬੰਜਰ ਬਣਾ ਦੇਣੀ ਆ ਪੰਜਾਬ ਨੂੰ ਇਹਨਾਂ ਨੇ ਇੱਕ ਟਾਉਣਾ ਬਣਾ ਰੱਖਿਆ ਪੰਜਾਬ ਨੂੰ ਐਕਸਪੈਰੀਮੈਂਟ ਬਣਾ ਰੱਖਿਆ ਇਹ ਕਿਹੜੇ ਬਦਲਾਵ ਵਾਲੇ ਨੇ ਕਿ ਜਿਹੜੇ ਪੰਜਾਬ ਦੇ ਪਾਣੀਆਂ ਨੂੰ ਦਿੱਲੀ ਕੋਲ ਵੇਚ ਕੇ ਆ ਗਏ ਕਿਉਂਕਿ ਇਹਨਾਂ ਨੂੰ ਪੰਜਾਬ ਨਾਲ ਕੋਈ ਪਿਆਰ ਨਹੀਂ ਕੋਈ ਹਿੱਤ ਨਹੀਂ ਇਹਦੇ ਲਈ ਚਾਹੇ ਆਮਾਦੀ ਪਾਰਟੀ ਆ ਚਾਹੇ ਭਾਜਪਾ ਆ ਸਾਰਿਆਂ ਨੂੰ ਜਵਾਬਦੇਹੀ ਦੇਣੀ ਪਵੇਗੀ ਕਿਉਂਕਿ ਕੇਂਦਰ ਵਿੱਚ ਭਾਜਪਾ ਦੀ ਸਰਕਾਰ ਆ ਤੇ ਪੰਜਾਬ ਵਿੱਚ ਆਮਾਦੀ ਪਾਰਟੀ ਸਰਕਾਰ ਆ ਪੰਜਾਬੀਓ ਇਕੱਠੇ ਹੋ ਤਕੜੇ ਹੋ ਆਪਣੇ ਲਈ ਆਪਣੀ ਆਉਣ ਵਾਲੀ ਨਸਲ ਲਈ ਤੇ ਫਸਲ ਲਈ ਆਉਣ ਵਾਲੇ ਭਵਿੱਖ ਲਈ ਤਕੜੇ ਹੋ ਕੇ ਲੜਾਈ ਲੜੋ ਕਿਉਂਕਿ ਇਹ ਆਪਣੇ ਹੱਕਾਂ ਨੂੰ ਆਪਾਂ ਐਂ ਆਪਣੇ ਆਪਣੀਆਂ ਚੀਜ਼ਾਂ ਨੂੰ ਆਪਣੇ ਹੱਕਾਂ ਨੂੰ ਆਪਾਂ ਐਂ ਨਹੀਂ ਦੇ ਸਕਦੇ ਐਂ ਨਹੀਂ ਵੀ ਆਪਣੀ ਛਾਤੀ چیر ਕੇ ਪਾਣੀ ਹਰਿਆਣੇ ਨੂੰ ਲੈ ਜਾਣਗੇ ਐਦਾਂ ਨਹੀਂ ਜਾਣ ਦੇਵਾਂਗੇ ਤਕੜੇ ਹੋ ਕੇ ਸਾਰੇ ਲੜੋਗੇ ਤੇ ਕੱਲ ঈদের ਮੁਰੇ ਹੋ ਕੇ ਇਸ ਗੱਲ ਦੀ ਜਿਹੜੀ ਆ ਉਹ ਲੜਾਈ ਲੜੇਗੀ ਕਦੇ ਵੀ ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਮਾਰਨ ਦੇਵਾਂਗੇ ਹੱਕ ਡਾ ਕੇ ਲੜਾਈ ਸ਼੍ਰੋਮਣੀ ਕਾਲਰ ਦੇ ਲੜੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ